ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਸਵੇਰੇ ਅੱਜ ਕੰਮ ਤੇ ਆਇਆ ਤਾਂ ਮੈਨੂੰ ਕੰਪਨੀ ਕਹਿੰਦੀ ਤੇਰੀ ਡਿਸਪੈਚ ਹੋਲਡ ਤੇ ਵੇ। ਮੈਂ ਪੁੱਛਿਆ ਰੀਜਨ ਕੀ ਹੈ? ਕਹਿੰਦੇ ਵੀ ਤੁਹਾਡੇ ਟਰੱਕ ਤੇ ਨਾ ਹਰੀ ਸਿੰਘ ਨਲਵੇ ਦਾ ਸਟਿੱਕਰ ਲੱਗਾ ਤੇ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਟਿੱਕਰ ਲੱਗਾ। ਮੈਨੂੰ ਕਹਿੰਦਾ ਵੀ ਇਹਨੂੰ ਰਿਮੂਵ ਕਰੋ। ਮੈਂ ਵੀ ਰੀਜਨ? ਕਹਿੰਦਾ ਵੀ ਕੋਈ ਰੀਜਨ ਨਹੀਂ, ਬਸ ਇਹਨੂੰ ਰਿਮੂਵ ਕਰੋ ਤੁਸੀਂ। ਮੈਂ ਵੀ ਇਹਦੀ ਕੋਈ ਵਾਇਲੇਸ਼ਨ ਹੈ? ਕਹਿੰਦੇ ਵੀ ਨਹੀਂ, ਵਾਇਲੇਸ਼ਨ ਨਹੀਂ ਹੈਗੀ। ਤੇ ਫਿਰ ਮੈਂ ਰਿਮੂਵ ਕਿਉਂ ਕਰਾਂ? ਆਂਦਾ ਵੀ ਨਹੀਂ, ਤੁਹਾਨੂੰ ਨਾ ਸਟਿੱਕਰ ਰਿਮੂਵ ਕਰਨਾ ਪਏਗਾ, ਨਹੀਂ ਤਾਂ ਡਿਸਪੈਚ ਤੁਹਾਡੀ ਹੋਲਡ ਤੇ ਵਾ ਨਾ। ਮੈਂ ਵੀ ਇਹ ਤੇ ਕੋਈ ਰੀਜਨ ਨਹੀਂ ਹੈਗਾ। ਤੇ ਕਹਿੰਦੇ ਵੀ ਨਹੀਂ, ਵੀ ਅਸੀਂ ਨਹੀਂ ਇਹ ਸਟਿੱਕਰ ਲੱਗਣ ਨਹੀਂ ਦੇਣੇ। ਮੈਂ ਵੀ ਤੁਸੀਂ ਅਹ, ਇਹਦੀ ਕੋਈ ਵਾਇਲੇਸ਼ਨ ਨਹੀਂ, ਨਾ ਕੋਈ ਐਮਟੀਓ ਨੇ, ਅੱਜ ਤਾਂ ਮੈਂ ਸਕੇਲਾਂ ਤੇ ਲੰਘਿਆ, ਕਿਸੇ ਐਮਟੀਓ ਨੇ ਕਿਹਾ ਵੀ ਇਹਦੀ ਵਾਇਲੇਸ਼ਨ ਹੈ। ਕਹਿੰਦੇ ਵੀ ਨਹੀਂ, ਅਸੀਂ ਲੱਗਣ ਨਹੀਂ ਦੇਣੇ ਸਟਿੱਕਰ, ਤੁਸੀਂ ਇਹ ਸਟਿੱਕਰ ਲਾਓ ਤੇ ਨਹੀਂ ਤਾਂ ਸਾਡੀ ਕੰਪਨੀ ਛੱਡੋ ਜਾਂ ਸਾਡੀਆਂ ਪਲੇਟਾਂ ਲਾਹ ਦਿਓ। ਮੈਂ ਵੀ ਮੈਂ ਸਟਿੱਕਰ ਤੇ ਲਾਣੇ ਨਹੀਂ, ਜੇ ਤੁਸੀਂ ਪਲੇਟਾਂ ਲਾਣੀਆਂ ਨੇ ਲਾ ਦਿਓ। ਮੈਂ ਨਾ ਤੇ ਤੁਹਾਡੇ ਕੰਪਨੀ ਦੇ ਸਟਿੱਕਰਾਂ ਨੂੰ ਕਵਰ ਕਰਦੇ ਨੇ। ਆਹ ਕੰਪਨੀ ਵੇਖ ਲਓ, ਆਹ ਬੋਲਟਨ ਦੀ। ਤੇ ਮੈਂ ਵੀ ਇਹਦੇ ਤੁਸੀਂ ਜਾਣ ਕੇ ਹੁਣ ਧੱਕਾ ਕਰਦੇ ਪਏ ਹੋ ਬਿਨਾਂ ਗੱਲ ਤੋਂ ਨਾ। ਕਹਿੰਦੇ ਵੀ ਨਹੀਂ, ਤੁਹਾਨੂੰ ਸਟਿੱਕਰ ਲਾਣੇ ਪੈਣੇ ਨੇ, ਨਹੀਂ ਤਾਂ ਵੀ ਅਸੀਂ ਅਹ, ਤੁਹਾਨੂੰ ਕੰਮ ਨਹੀਂ ਦੇਣਾ ਤੇ ਜਾਂ ਸਾਡੀਆਂ ਪਲੇਟਾਂ ਲਾਹ ਜਾਓ। ਮੈਂ ਹੁਣ ਆਪਣੇ ਕੌਮ ਨੂੰ ਤੇ ਆਪਣੇ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਦੱਸੋ ਵੀ ਇਹ ਗਲਤ ਹੈ ਕਿ ਸਹੀ ਹੈ ਵੀ ਜਿਹੜਾ ਧੱਕਾ ਕਰਦੇ ਪਏ ਨੇ ਕੰਪਨੀ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਸਵੇਰੇ ਅੱਜ ਕੰਮ ਤੇ ਆਇਆ ਤਾਂ ਮੈਨੂੰ ਕੰਪਨੀ ਕਹਿੰਦੀ ਤੇਰੀ ਡਿਸਪੈਚ ਹੋਲਡ ਤੇ ਵੇ। ਮੈਂ ਪੁੱਛਿਆ ਰੀਜਨ ਕੀ ਹੈ? ਕਹਿੰਦੇ ਵੀ ਤੁਹਾਡੇ ਟਰੱਕ ਤੇ ਨਾ ਹਰੀ ਸਿੰਘ ਨਲਵੇ ਦਾ ਸਟਿੱਕਰ ਲੱਗਾ ਤੇ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਟਿੱਕਰ ਲੱਗਾ। ਮੈਨੂੰ ਕਹਿੰਦਾ ਵੀ ਇਹਨੂੰ ਰਿਮੂਵ ਕਰੋ। ਮੈਂ ਵੀ ਰੀਜਨ? ਕਹਿੰਦਾ ਵੀ ਕੋਈ ਰੀਜਨ ਨਹੀਂ, ਬਸ ਇਹਨੂੰ ਰਿਮੂਵ ਕਰੋ ਤੁਸੀਂ। ਮੈਂ ਵੀ ਇਹਦੀ ਕੋਈ ਵਾਇਲੇਸ਼ਨ ਹੈ? ਕਹਿੰਦੇ ਵੀ ਨਹੀਂ, ਵਾਇਲੇਸ਼ਨ ਨਹੀਂ ਹੈਗੀ। ਤੇ ਫਿਰ ਮੈਂ ਰਿਮੂਵ ਕਿਉਂ ਕਰਾਂ? ਆਂਦਾ ਵੀ ਨਹੀਂ, ਤੁਹਾਨੂੰ ਨਾ ਸਟਿੱਕਰ ਰਿਮੂਵ ਕਰਨਾ ਪਏਗਾ, ਨਹੀਂ ਤਾਂ ਡਿਸਪੈਚ ਤੁਹਾਡੀ ਹੋਲਡ ਤੇ ਵਾ ਨਾ। ਮੈਂ ਵੀ ਇਹ ਤੇ ਕੋਈ ਰੀਜਨ ਨਹੀਂ ਹੈਗਾ। ਤੇ ਕਹਿੰਦੇ ਵੀ ਨਹੀਂ, ਵੀ ਅਸੀਂ ਨਹੀਂ ਇਹ ਸਟਿੱਕਰ ਲੱਗਣ ਨਹੀਂ ਦੇਣੇ। ਮੈਂ ਵੀ ਤੁਸੀਂ ਅਹ, ਇਹਦੀ ਕੋਈ ਵਾਇਲੇਸ਼ਨ ਨਹੀਂ, ਨਾ ਕੋਈ ਐਮਟੀਓ ਨੇ, ਅੱਜ ਤਾਂ ਮੈਂ ਸਕੇਲਾਂ ਤੇ ਲੰਘਿਆ, ਕਿਸੇ ਐਮਟੀਓ ਨੇ ਕਿਹਾ ਵੀ ਇਹਦੀ ਵਾਇਲੇਸ਼ਨ ਹੈ। ਕਹਿੰਦੇ ਵੀ ਨਹੀਂ, ਅਸੀਂ ਲੱਗਣ ਨਹੀਂ ਦੇਣੇ ਸਟਿੱਕਰ, ਤੁਸੀਂ ਇਹ ਸਟਿੱਕਰ ਲਾਓ ਤੇ ਨਹੀਂ ਤਾਂ ਸਾਡੀ ਕੰਪਨੀ ਛੱਡੋ ਜਾਂ ਸਾਡੀਆਂ ਪਲੇਟਾਂ ਲਾਹ ਦਿਓ। ਮੈਂ ਵੀ ਮੈਂ ਸਟਿੱਕਰ ਤੇ ਲਾਣੇ ਨਹੀਂ, ਜੇ ਤੁਸੀਂ ਪਲੇਟਾਂ ਲਾਣੀਆਂ ਨੇ ਲਾ ਦਿਓ। ਮੈਂ ਨਾ ਤੇ ਤੁਹਾਡੇ ਕੰਪਨੀ ਦੇ ਸਟਿੱਕਰਾਂ ਨੂੰ ਕਵਰ ਕਰਦੇ ਨੇ। ਆਹ ਕੰਪਨੀ ਵੇਖ ਲਓ, ਆਹ ਬੋਲਟਨ ਦੀ। ਤੇ ਮੈਂ ਵੀ ਇਹਦੇ ਤੁਸੀਂ ਜਾਣ ਕੇ ਹੁਣ ਧੱਕਾ ਕਰਦੇ ਪਏ ਹੋ ਬਿਨਾਂ ਗੱਲ ਤੋਂ ਨਾ। ਕਹਿੰਦੇ ਵੀ ਨਹੀਂ, ਤੁਹਾਨੂੰ ਸਟਿੱਕਰ ਲਾਣੇ ਪੈਣੇ ਨੇ, ਨਹੀਂ ਤਾਂ ਵੀ ਅਸੀਂ ਅਹ, ਤੁਹਾਨੂੰ ਕੰਮ ਨਹੀਂ ਦੇਣਾ ਤੇ ਜਾਂ ਸਾਡੀਆਂ ਪਲੇਟਾਂ ਲਾਹ ਜਾਓ। ਮੈਂ ਹੁਣ ਆਪਣੇ ਕੌਮ ਨੂੰ ਤੇ ਆਪਣੇ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਦੱਸੋ ਵੀ ਇਹ ਗਲਤ ਹੈ ਕਿ ਸਹੀ ਹੈ ਵੀ ਜਿਹੜਾ ਧੱਕਾ ਕਰਦੇ ਪਏ ਨੇ ਕੰਪਨੀ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਸਵੇਰੇ ਅੱਜ ਕੰਮ ਤੇ ਆਇਆ ਤਾਂ ਮੈਨੂੰ ਕੰਪਨੀ ਕਹਿੰਦੀ ਤੇਰੀ ਡਿਸਪੈਚ ਹੋਲਡ ਤੇ ਵੇ। ਮੈਂ ਪੁੱਛਿਆ ਰੀਜਨ ਕੀ ਹੈ? ਕਹਿੰਦੇ ਵੀ ਤੁਹਾਡੇ ਟਰੱਕ ਤੇ ਨਾ ਹਰੀ ਸਿੰਘ ਨਲਵੇ ਦਾ ਸਟਿੱਕਰ ਲੱਗਾ ਤੇ ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਸਟਿੱਕਰ ਲੱਗਾ। ਮੈਨੂੰ ਕਹਿੰਦਾ ਵੀ ਇਹਨੂੰ ਰਿਮੂਵ ਕਰੋ। ਮੈਂ ਵੀ ਰੀਜਨ? ਕਹਿੰਦਾ ਵੀ ਕੋਈ ਰੀਜਨ ਨਹੀਂ, ਬਸ ਇਹਨੂੰ ਰਿਮੂਵ ਕਰੋ ਤੁਸੀਂ। ਮੈਂ ਵੀ ਇਹਦੀ ਕੋਈ ਵਾਇਲੇਸ਼ਨ ਹੈ? ਕਹਿੰਦੇ ਵੀ ਨਹੀਂ, ਵਾਇਲੇਸ਼ਨ ਨਹੀਂ ਹੈਗੀ। ਤੇ ਫਿਰ ਮੈਂ ਰਿਮੂਵ ਕਿਉਂ ਕਰਾਂ? ਆਂਦਾ ਵੀ ਨਹੀਂ, ਤੁਹਾਨੂੰ ਨਾ ਸਟਿੱਕਰ ਰਿਮੂਵ ਕਰਨਾ ਪਏਗਾ, ਨਹੀਂ ਤਾਂ ਡਿਸਪੈਚ ਤੁਹਾਡੀ ਹੋਲਡ ਤੇ ਵਾ ਨਾ। ਮੈਂ ਵੀ ਇਹ ਤੇ ਕੋਈ ਰੀਜਨ ਨਹੀਂ ਹੈਗਾ।
ਤੇ ਕਹਿੰਦੇ ਵੀ ਨਹੀਂ, ਵੀ ਅਸੀਂ ਨਹੀਂ ਇਹ ਸਟਿੱਕਰ ਲੱਗਣ ਨਹੀਂ ਦੇਣੇ। ਮੈਂ ਵੀ ਤੁਸੀਂ ਅਹ, ਇਹਦੀ ਕੋਈ ਵਾਇਲੇਸ਼ਨ ਨਹੀਂ, ਨਾ ਕੋਈ ਐਮਟੀਓ ਨੇ, ਅੱਜ ਤਾਂ ਮੈਂ ਸਕੇਲਾਂ ਤੇ ਲੰਘਿਆ, ਕਿਸੇ ਐਮਟੀਓ ਨੇ ਕਿਹਾ ਵੀ ਇਹਦੀ ਵਾਇਲੇਸ਼ਨ ਹੈ। ਕਹਿੰਦੇ ਵੀ ਨਹੀਂ, ਅਸੀਂ ਲੱਗਣ ਨਹੀਂ ਦੇਣੇ ਸਟਿੱਕਰ, ਤੁਸੀਂ ਇਹ ਸਟਿੱਕਰ ਲਾਓ ਤੇ ਨਹੀਂ ਤਾਂ ਸਾਡੀ ਕੰਪਨੀ ਛੱਡੋ ਜਾਂ ਸਾਡੀਆਂ ਪਲੇਟਾਂ ਲਾ ਦਿਓ। ਮੈਂ ਵੀ ਮੈਂ ਸਟਿੱਕਰ ਤੇ ਲਾਣੇ ਨਹੀਂ, ਜੇ ਤੁਸੀਂ ਪਲੇਟਾਂ ਲਾਣੀਆਂ ਨੇ ਲਾ ਦਿਓ। ਮੈਂ ਨਾ ਤੇ ਤੁਹਾਡੇ ਕੰਪਨੀ ਦੇ ਸਟਿੱਕਰਾਂ ਨੂੰ ਕਵਰ ਕਰਦੇ ਨੇ। ਆਹ ਕੰਪਨੀ ਵੇਖ ਲਓ, ਆਹ ਬੋਲਟਨ ਦੀ। ਤੇ ਮੈਂ ਵੀ ਇਹਦੇ ਤੁਸੀਂ ਜਾਣ ਕੇ ਹੁਣ ਧੱਕਾ ਕਰਦੇ ਪਏ ਹੋ ਬਿਨਾਂ ਗੱਲ ਤੋਂ ਨਾ। ਕਹਿੰਦੇ ਵੀ ਨਹੀਂ, ਤੁਹਾਨੂੰ ਸਟਿੱਕਰ ਲਾਣੇ ਪੈਣੇ ਨੇ, ਨਹੀਂ ਤਾਂ ਵੀ ਅਸੀਂ ਅਹ, ਤੁਹਾਨੂੰ ਕੰਮ ਨਹੀਂ ਦੇਣਾ ਤੇ ਜਾਂ ਸਾਡੀਆਂ ਪਲੇਟਾਂ ਲਾ ਜਾਓ। ਮੈਂ ਹੁਣ ਆਪਣੇ ਕੌਮ ਨੂੰ ਤੇ ਆਪਣੇ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਵੀ ਦੱਸੋ ਵੀ ਇਹ ਗਲਤ ਹੈ ਕਿ ਸਹੀ ਹੈ ਵੀ ਜਿਹੜਾ ਧੱਕਾ ਕਰਦੇ ਪਏ ਨੇ ਕੰਪਨੀ ਵਾਲੇ।